ਮੈਂ ਸਭ ਤੋਂ ਪਹਿਲਾਂ ਮਹਾਰਾਜ ਜੀ ਦੇ ਮੱਥਾ ਟੇਕਣ ਵਾਸਤੇ ਆਇਆ। ਇਹ ਜਗ੍ਹਾ ਬਹੁਤ ਵੱਡੀ ਪੂਜਣਯੋਗ ਜਗ੍ਹਾ। ਇਸ ਜਗ੍ਹਾ ਤੇ ਜਿਹੜਾ ਵੀ ਆਇਆ, ਉਹ ਸਦਾ ਹੀ ਸੁਖੀ ਪਾਇਆ। ਅਸੀਂ ਜਿੱਤਣ ਵਾਸਤੇ ਇੱਥੇ ਨਮਸਕਾਰ ਕਰਨ ਆਏ ਕਿ ਮਹਾਰਾਜ ਸਾਨੂੰ ਜਿਤਾਓ, ਅਸੀਂ ਫਿਰ ਆਪ ਜੀ ਦੇ ਚਰਨਾਂ 'ਚ ਨਤਮਸਤਕ ਹੋਈਏ।
ਕਿਹੜੇ ਚੁਣਾਵੀ ਮੁੱਦਿਆਂ ਨੂੰ ਲੈ ਕੇ ਤੁਸੀਂ ਗਰਾਊਂਡ ਤੇ ਉਤਰੇ ਹੋ?
ਮੁੱਦੇ ਤਾਂ ਬਹੁਤ ਜ਼ਿਆਦੇ ਹੈ, ਮੰਦਿਰ 'ਚ ਖੜ੍ਹੇ ਹੈ, ਉਹ ਮੁੱਦਿਆਂ ਦੇ ਉੱਪਰ ਆਪਾਂ ਨਾ ਹੀ ਗੱਲ ਕਰੀਏ, ਕਿਉਂਕਿ ਮੰਦਿਰ ਦੇ ਵਿਵਹਾਰ ਹੁੰਦੇ ਮੈਂ ਦੱਸ ਦਿੰਦਾ। ਸਰਬਗਤ ਦੀ ਸਰਕਾਰ ਨੇ ਪੰਜਾਬ ਦਾ ਬੁਰਾ ਹਾਲ ਕੀਤਾ ਵਾ, ਨੌਜਵਾਨੀ ਖਤਮ ਹੋ ਰਹੀ ਹੈ। ਭੈਣਾਂ ਮੇਰੀਆਂ ਉਡੀਕ ਰਹੀਆਂ ਵੀ ਭਗਵੰਤ ਮਾਨ ਆਊਗਾ, ਨਾ ਉਹ ਭਗਵੰਤ ਮਾਨ ਆਇਆ, ਨਾ ਭਗਵੰਤ ਮਾਨ ਦਾ ਡਾਕੀਆ ਆਇਆ ਅਤੇ ਨਾ ਹਜ਼ਾਰ ਰੁਪਇਆ ਪਰ ਮਹੀਨੇ ਆਇਆ। ਪਤਾ ਨਹੀਂ ਡਾਕੀਆ ਕਿੱਥੇ ਖੋ ਗਿਆ, ਅਸੀਂ ਲੱਭ ਰਹੇ ਹਾਂ। ਭਗਵੰਤ ਮਾਨ ਜੀ, ਆਪਣਾ ਡਾਕੀਆ ਭੇਜ ਦਿਓ, ਸਾਡੇ ਬੀਬੀਆਂ ਨੂੰ ਹਜ਼ਾਰ ਰੁਪਈਆ ਦੇ ਕੇ ਜਾ ਕੇ ਜਾਵੇ।
ਸਮਰਾਲਾ ਤੋਂ ਆਪਣੇ ਹਲਕੇ ਦੇ ਜੋ ਮੌਜੂਦਾ ਐਮਪੀ ਰਹੇ ਨੇ ਅਮਰ ਸਿੰਘ, ਉਹਨਾਂ ਦੀ ਕਾਰਗੁਜ਼ਾਰੀ ਕਿਵੇਂ ਦੇਖ ਰਹੇ ਹੋ?
ਸਰ, ਇਹ ਤਾਂ ਤੁਹਾਨੂੰ ਪਤਾ ਲੱਗ ਜੂਗਾ ਇੱਕ ਤਰੀਕ ਨੂੰ ਜਦੋਂ ਵੋਟਾਂ ਪੈਣੀਆਂ। ਪਹਿਲਾਂ ਤਾਂ ਉਹਦਾ ਬੁਰਾ ਹਾਲ ਉੱਥੇ ਰਾਏਕੋਟ ਅਮਰਗੜ੍ਹ 'ਚ ਹੈ, ਬਾਕੀ ਸਮਰਾਲੇ ਤੁਸੀਂ ਖੜ੍ਹੇ ਹੋ, ਤੁਸੀਂ ਦੇਖ ਲਓ ਕਿੰਨਾ ਕੁ ਤੁਹਾਡੇ ਨਾਲ ਆਇਆ, ਕਿੰਨਾ ਕੁ ਤੁਹਾਨੂੰ ਪਿਆਰ ਕੀਤਾ। ਜਿੰਨਾ ਕੋਈ ਗੁੜ ਪਾਊਗਾ ਉਨਾ ਮਿੱਠਾ ਹੋਊਗਾ। ਉਹਨੇ ਹਮੇਸ਼ਾ ਹੀ ਆਪਣੀ I S ਦੀ ਜਿਹੜੀ ਬਿਊਰੋਕ੍ਰੇਸੀ ਹੁੰਦੀ ਨਾ, ਉਹ ਉਹਦੇ 'ਚ ਰਹੇ ਹੈ। ਉਹ ਇਹ ਕਹਿੰਦਾ ਸੀਗਾ ਲੋਕਾਂ ਦੀ ਮਜਬੂਰੀ ਹੈ ਮੈਨੂੰ ਐਮ ਪੀ ਬਣਾਉਣਾ, ਮੈਂ ਬਣ ਗਿਆ, ਮੇਰਾ ਕੰਮ ਖਤਮ ਹੋ ਗਿਆ। ਹੁਣ ਉਹ ਦੁਬਾਰਾ ਫੇਰ ਦੁਬਾਰਾ ਕੰਮ ਕਰਨ ਲਈ ਸ੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ 'ਤੇ ਆਇਆ। ਹੁਣ ਤੁਸੀਂ ਫੈਸਲਾ ਦੇਣਾ, ਮੈਂ ਤਾਂ ਤੁਹਾਡੇ ਚਰਨਾਂ 'ਚ ਬੇਨਤੀ ਕਰ ਰਿਹਾ ਵੀ ਆਓ ਇੱਕ ਤਰੀਕ ਨੂੰ ਭਾਰਤੀ ਜਨਤਾ ਪਾਰਟੀ ਮੋਦੀ ਜੀ ਦੇ ਹੱਥ ਮਜ਼ਬੂਤ ਕਰੋ। ਇਸ ਵਾਰ ਚਾਰ ਸੌ ਪਾਰ ਮੋਦੀ ਸਰਕਾਰ, ਤੀਸਰੀ ਵਾਰ ਮੋਦੀ ਸਰਕਾਰ।
ਲੋਕ ਸਭਾ ਫਤਿਹਗੜ੍ਹ ਸਾਹਿਬ ਸੀਟ ਤੁਹਾਡੀ ਭਾਜਪਾ ਦੀ ਸੀਟ, ਜੋ ਨਾਮ ਬਹੁਤ ਲੇਟ ਅਨਾਉਂਸ ਹੋਏ। ਵਿਰੋਧੀ ਧਿਰ ਇੱਕੋ ਗੱਲ ਕਹਿੰਦੇ ਰਹੀ ਹੈ ਕਿ ਭਾਜਪਾ ਨੂੰ ਕੋਈ ਕੈਂਡੀਡੇਟ ਨਹੀਂ ਮਿਲ ਰਿਹਾ, ਜਿਹਨੂੰ ਟਿਕਟ ਦੇਣਗੇ ਜ਼ਬਰਦਸਤੀ ਹੀ ਦੇਣੀ ਪੈਣੀ।
ਮੈਨੂੰ ਦੋ ਮਹੀਨੇ ਪਹਿਲਾਂ ਮੋਦੀ ਸਾਹਿਬ ਨੇ, ਨੱਡਾ ਜੀ ਨੇ, ਅਮਿਤ ਸ਼ਾਹ ਜੀ ਨੇ, ਚੁੱਘ ਸਾਹਿਬ ਨੇ, ਸ਼ੇਖਾਵਤ ਜੀ ਨੇ ਮੈਨੂੰ ਦੋ ਮਹੀਨੇ ਪਹਿਲਾਂ ਨਹੀਂ ਦੇਖਣਾ ਜੇ ਤੁਸੀਂ ਤਾਂ ਮੇਰੇ ਵੀਡੀਓ ਪਈ ਹੈ, ਮੇਰੇ ਉਹਨਾਂ ਨੇ ਸਰੋਪਾ ਪਾ ਕੇ ਮੈਨੂੰ ਭੇਜਿਆ ਸੀਗਾ। ਸੋ ਪ੍ਰੋਟੋਕਾਲ ਤੀ ਉਹ ਕਹਿੰਦੇ ਵੀ ਇਹ ਸੀਟ ਆਪਾਂ ਸਭ ਤੋਂ ਲਾਸ ਕਰੇਗਾ, ਤੁਸੀਂ ਤਿਆਰੀ ਕਰੋ। ਮੈਂ ਅੱਜ ਤੱਕ ਨਾ ਅਮਰਗੜ੍ਹ ਗਿਆ ਨਾ ਰਾਏਕੋਟ ਗਿਆ, ਠੀਕ ਹੈ। ਜੇ ਮੈਂ ਗਿਆ ਕਿਉਂ ਨਹੀਂ ਹੈ? ਕਿਉਂਕਿ ਸਾਡੀ ਉੱਥੇ ਤਿਆਰੀ ਹੈ। ਮੇਰਾ ਆਪਣਾ ਇਹ ਘਰ ਹੈ ਸਮਰਾਲਾ, ਮੇਰੀਆਂ ਇੱਥੇ ਪੈਂਤੀ ਦਾ ਰਿਸ਼ਤੇਦਾਰੀ ਹੈ। ਇਸ ਕਰਕੇ ਮੈਨੂੰ ਇੱਥੇ ਕੋਈ ਜ਼ਿਆਦਾ ਜਿਹੜੇ ਮੇਰੇ ਨਾਲ ਖੜ੍ਹੇ ਆ ਇਹ ਸਾਰੇ ਹੀ ਗੇਜਾ ਰਾਮ ਹੈ।
ਦੋ ਦਿਨ ਪਹਿਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਰੋਡ ਸ਼ੋਅ ਸਮਰਾਲਾ ਵਿਖੇ ਹੋਇਆ ਸੀ। ਉਹਨਾਂ ਦਾ ਇਹ ਕਹਿਣਾ ਸੀ ਕਿ ਜੋ ਅਸੀਂ ਐਲਾਨ ਕੀਤੇ ਨੇ, ਚਾਹੇ ਹਜ਼ਾਰ ਰੁਪਇਆ ਵੀ ਅਸੀਂ ਪੂਰੇ ਕਰਾਂਗੇ, ਪਰ ਜੋ ਭਾਜਪਾ, ਜੋ ਮੋਦੀ ਜੀ ਕੋਈ ਗਰੰਟੀ ਦਿੰਦੇ ਨੇ, ਚੋਣਾਂ ਦੇ ਮੂਹਰੇ ਆ ਕੇ ਦਿੰਦੇ ਨੇ, ਬਾਅਦ ਸਬਸਿਡੀ ਵਾਪਸ ਲੈ ਲੈਂਦੇ।
ਨਹੀਂ, ਆਹ ਜਿਹੜਾ ਅੱਸੀ ਹਜ਼ਾਰ ਕਰੋੜ ਬੰਦਿਆਂ ਨੂੰ ਗਰੰਟੀ ਅਨਾਜ ਦੇ ਰਿਹਾ, ਜਿਹਦੇ ਤੇ ਭਗਵੰਤ ਮਾਨ ਨੇ ਚੋਰੀ ਕੀਤਾ, ਉਹਦੇ 'ਚ ਫੋਟੋ ਲਾ ਕੇ ਆਪਣਾ ਥੱਲੇ ਲਿਖਿਆ ਵਾ ਨੜਿਨਵੇਂ ਪਰਸੈਂਟ ਕੇਂਦਰ ਸਰਕਾਰ ਦੀ ਇਹ ਯੋਜਨਾ ਦੇ ਵਿੱਚੋਂ। ਇਹ ਚੋਰੀ ਨਹੀਂ ਅਸੀਂ ਕਰ ਰਹੇ, ਉਹ ਕਰ ਰਹੇ।
ਦੱਸੋ ਸਹੀ। ਉਹ ਝੂਠ ਬੋਲਣ ਦਾ ਮਾਹਰ ਹੈ ਕੈਪਟਨ ਝੂਠ ਦਾ। ਇਸ ਕਰਕੇ ਝੂਠ ਤੁਸੀਂ ਸਾਰਿਆਂ ਨੇ ਇੱਕ ਤਰੀਕ ਨੂੰ ਪਕੜ ਲੈਣਾ ਤੇ ਚਾਰ ਤਰੀਕ ਨੂੰ ਉਸਨੂੰ ਤੁਹਾਨੂੰ ਲੱਗਦਾ ਤੁਹਾਨੂੰ ਲਿਕੜ ਪਾਲਿਸੀ ਹੈ ਦਿੱਲੀ ਦੇ ਵਿੱਚ, ਹੁਣ ਇੱਥੇ ਪੰਜਾਬ 'ਚ ਅੱਠ ਮਹੀਨੇ ਚਲਾਈ ਹੈ, ਜਿਸ ਕਰਕੇ ਸਿਸੋਦੀਆ ਜੀ, ਸੁਰਿੰਦਰ ਜੈਨ ਜੀ ਔਰ ਇਹਨਾਂ ਦੇ ਮਹਾਨ ਲੀਡਰ ਕੇਜਰੀਵਾਲ ਸਾਹਿਬ ਜੇਲ੍ਹ 'ਚ ਹੈ। ਉਹ ਹੁਣ ਦੋ ਤਰੀਕ ਤੱਕ ਆਏ ਹੈ। ਉਹ ਇਸ ਕਰਕੇ ਆਏ ਹੈ ਵੀ ਉੱਥੇ ਥੋੜ੍ਹੀ ਜਗ੍ਹਾ ਰਹਿੰਦੀ ਹੈ, ਉਹ ਭਰ ਲੈਣੀ ਹੈ। ਭਗਵੰਤ ਮਾਨ ਜੀ ਦੀ ਉੱਥੇ ਤਿਆਰੀ ਹੈ, ਕਿਉਂਕਿ ਉਹ ਜਿੰਨਾ ਕਰਪਟ ਪੰਜ ਪਰਸੈਂਟ ਤੋਂ ਬਾਰਾਂ ਪਰਸੈਂਟ ਕਰ ਦੇਣੀ, ਇਹ ਲੁੱਟ ਨਹੀਂ, ਇਹ ਲੋਕਾਂ ਦੀ ਲੁੱਟ ਹੈ। ਉਹਨਾਂ ਨੇ ਤਾਂ ਗੱਲ ਕਹੀ ਤੀ ਵੀ ਚਾਲੀ ਹਜ਼ਾਰ ਕਰੋੜ ਰੁਪਈਆ ਅਸੀਂ ਮਾਈਨਿੰਗ ਚੋਂ ਲੈਂਗੇ, ਕਿੱਥੇ ਹੈ? ਉਹ ਕਹਿੰਦੇ ਅਸੀਂ ਲਿਕੜ ਪਾਲਿਸੀ ਚੋਂ ਚਾਲੀ ਹਜ਼ਾਰ ਕਰੋੜ ਕਮਾਵਾਂਗੇ, ਕਮਾ ਕੇ ਅੱਸੀ ਹਜ਼ਾਰ ਕਰੋੜ ਰੁਪਈਆ ਅਸੀਂ ਪਰ ਸਾਲ ਸਰਕਾਰ ਦੇ ਖਾਤੇ 'ਚ ਪਾਵਾਂਗੇ। ਪਰ ਕਿੱਥੇ ਗਿਆ? ਅੱਜ ਤੁਸੀਂ ਦੇਖ ਰਹੇ ਹੋ ਸੱਤਰ ਹਜ਼ਾਰ ਕਰੋੜ ਇਹ ਭਗਵੰਤ ਮਾਨ ਦੀ ਸਰਕਾਰ ਕਰਜ਼ੇ ਤੇ ਲੈ ਕੇ ਚਲੀ ਗਈ। ਲਓ, ਪੰਜਾਬ ਦੇ ਵਿੱਚ ਕਰਜ਼ਾ ਵੱਧ ਰਿਹਾ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਉਹ ਕਹਿੰਦੇ ਮੇਰੀ ਮਾਂ ਪੈਨਸ਼ਨ ਤੇ ਗੁਜ਼ਾਰਾ ਕਰਦੀ ਹੈ, ਪੈਨਸ਼ਨ ਤੇ ਤੇ ਬਾਰਾਂ ਵਾਰੀ ਆਸਟ੍ਰੇਲੀਆ ਜਾਈ, ਉਹ ਪੈਨਸ਼ਨ ਤੇ ਜਾਊਗੀ? ਉਹ ਨਹੀਂ, ਉਹ ਇੱਥੇ ਸਾਡੇ ਦੇਸ਼ ਦਾ ਖੂਨ ਪਸੀਨੇ ਦਾ ਪੈਸਾ ਪੰਜਾਬ ਦਾ ਉਹ ਲੁੱਟ ਕੇ ਕਦੇ ਕੇਜਰੀਵਾਲ, ਕਦੇ ਕੋਈ ਕੋਈ। ਉਹ ਉਹਦਾ ਕਹਿੰਦਾ ਮੈਂ ਫੋਟੋ ਦੇ ਖਿਲਾਫ ਹੈ, ਮੈਂ ਆਮ ਆਦਮੀ ਨੂੰ ਕਰਾਂਗਾ। ਆਹ ਹੁਣ ਉਹਨਾਂ ਨੂੰ ਆਮ ਆਦਮੀ ਦਾ ਮਿਲੇ ਨਹੀਂ, ਪੰਜ ਮੰਤਰੀ ਕਢਾਤੇ, ਦੋ ਐਮਐਲਏ ਕਢਾਤੇ। ਆਮ ਆਦਮੀ ਦਾ ਗੇਜਾ ਰਾਮ ਹੈ, ਡਾਊਨ ਟੂ ਅਰਥ। ਇਹ ਮੋਦੀ ਸਾਹਿਬ ਨੇ ਆਮ ਆਦਮੀ ਗੇਜਾ ਰਾਮ ਹੈ। ਇੱਕ ਕਲਾਸ ਫੋਰ ਨੂੰ ਇੱਕ ਲੋਕ ਸਭਾ ਦੀ ਸੀਟ ਦੇਣੀ, ਉਹ ਵੀ ਦਿੱਤੀ ਵੀ ਕਿਹਦੇ ਹੈ? ਜਿਹੜਾ ਐਮਡੀ ਚੀਫ ਸੈਕਟਰੀ ਮੱਧ ਪ੍ਰਦੇਸ਼ ਦੇ, ਉਹਦੇ ਮੁਕਾਬਲੇ 'ਚ ਖੜਾਇਆ। ਇਹ ਆਮ ਆਦਮੀ ਦਾ ਆਹ ਗੱਲ ਹੈ ਨਾ, ਇਹ ਜਿਹੜੀ ਆਮ ਆਦਮੀ ਦੇ ਦੰਦ ਖਾਣ ਦੇ ਹੋਰ ਹੈ, ਹਾਥੀ ਮਗਰੋਂ ਦਿਖਾਣ ਦੇ ਹੋਰ ਹੈ।
ਤੇ ਜਿਵੇਂ ਕਿ ਅੱਜ ਤੱਕ ਪੰਜਾਬ ਦੇ ਸਿਆਸਤ ਨਸ਼ੇ ਨੂੰ ਖਤਮ ਕਰਨ ਲਈ ਕੀਤੀ ਗਈ ਹੈ, ਭਾਵੇਂ ਅਕਾਲੀ ਦਲ ਦੀ ਗੱਲ ਕਰੀਏ, congress ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਪਰ ਅੱਜ ਤੱਕ ਨਸ਼ਾ ਖਤਮ ਨਹੀਂ ਹੋਇਆ।
ਭਗਵੰਤ ਮਾਨ ਜੀ ਨੇ ਕਿਹਾ ਮੈਨੂੰ ਤੀਹ ਦਿਨ ਦੇ ਦਿਓ, ਮੈਂ ਤੀਹ ਦਿਨ 'ਚ ਸਾਰਾ ਪੰਜਾਬ 'ਚ ਨਸ਼ਾ ਖਤਮ ਕਰੂੰ। ਦੋ ਸਾਲ ਤੋਂ ਵੀ ਉੱਪਰ ਹੋ ਗਏ। ਅੱਗੇ ਤਾਂ ਲੋਕੀ ਲੋਕੀ ਲੈ ਕੇ ਆਉਂਦੇ ਤੇ ਹੁਣ ਹੋਮ ਡਿਲੀਵਰੀ ਹੈ। ਹੁਣ ਤੁਸੀਂ ਫੋਨ ਕਰੋ ਐਮਐਲਏ, ਐਮਐਲਏ ਦੇ ਪੀਏ, ਐਮਐਲਏ ਦੇ ਨਿਆਣੇ ਹੁਣ ਨਸ਼ਾ ਵੇਚਦੇ ਆ। ਰੇਤੇ ਦੀ ਗੱਲ, ਇਹਨਾਂ ਦੇ ਐਮਐਲਏ ਦਰਿਆਵਾਂ 'ਚੋਂ ਰੇਤਾ ਕੱਢ ਕੱਢ ਵੇਚ ਰਹੇ ਆ। ਅੱਜ ਭਗਵੰਤ ਮਾਨ ਦੇ ਬੰਦੇ ਜਿਹੜੇ ਐਮਐਲਏ ਲੋਕਾਂ ਦੀ ਕੋਠੀਆਂ ਦੱਬ ਰਹੇ, ਲੋਕਾਂ ਦੀ ਜ਼ਮੀਨਾਂ ਦੱਬ ਰਹੇ, ਲੋਕਾਂ ਨੂੰ ਬਰਬਾਦ ਕਰ ਰਹੇ। ਅੱਜ ਆਮ ਆਦਮੀ ਕਿੱਥੇ ਹੈ? ਅੱਜ ਆਮ ਆਦਮੀ ਨਹੀਂ, ਅੱਜ ਇਹ ਲੋਟੂ ਟਾਣਾ, ਇਹਨੂੰ ਆਪਣੇ ਲੁੱਟਣਾ ਵੀ ਹੈ ਤੇ ਕੁੱਟਣਾ ਵੀ ਤੁਹਾਡੇ ਸਾਰਿਆਂ ਨੂੰ, ਇਹਨਾਂ ਨੂੰ ਵਿਹਲੇ ਕਰਕੇ ਆਪਣੇ ਬਿਠਾਉਣਾ ਵੀ ਹੈ।